ਹਾਂਜੀ, ਅੱਜ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਰੱਖੀ ਗਈ, ਇਹਦੇ ਬਾਰੇ ਦੱਸ ਦਿਓ।
ਪਹਿਲੇ ਸਾਰੇ ਪੱਤਰਕਾਰਾਂ ਭਰਾਵਾਂ ਨੂੰ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ। ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਗਈ ਆ, ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਵੱਲੋਂ ਰੱਖੀ ਗਈ ਆ ਤੇ ਮੇਨ ਹੈੱਡ ਆਫਿਸ ਦੇ ਵਿੱਚ। ਅੱਜ ਪ੍ਰੈਸ ਕਾਨਫਰੰਸ ਰੱਖਣ ਦਾ ਮੇਨ ਮੁੱਦਾ ਇਹ ਸੀਗਾ ਵੀ ਸਾਡੀ 21 ਮੈਂਬਰੀ ਕਮੇਟੀ, ਅਸੀਂ ਪਿਛਲੇ ਸਾਲ ਕਹਿ ਰਹੇ ਸੀਗੇ ਵੀ ਜੋ ਵੀ ਆ 21 ਮੈਂਬਰੀ ਗਠਿਤ ਕਰਤੀ ਗਈ ਆ ਕਮੇਟੀ, ਜਿਹੜੇ ਉਹਦੇ ਵਿੱਚ ਜਿਹੜੇ ਕਾਰਜ ਅਸੀਂ ਲਗਾਏ ਗਏ ਆ ਵੀ ਜੋ ਪ੍ਰਸ਼ਾਸਨ ਸਰਕਾਰ ਦੇ ਕਈ ਵਾਰੀ ਧੱਕਾ ਹੋ ਜਾਂਦਾ ਵਾ ਸੰਗਠਨਾਂ ਵੱਲੋਂ, ਚਾਹੇ ਹਿੰਦੂ ਸੰਗਠਨਾਂ ਵੱਲੋਂ ਜਾਂ ਮੰਦਰਾਂ ਵੱਲੋਂ ਬੇਅਦਬੀ ਕੀਤੀ ਜਾਂਦੀ ਆ ਕੁਝ ਸ਼ਰਾਰਤੀ ਅਨਸਰਾਂ ਦੇ, ਉਹਨਾਂ ਨੂੰ ਨਕੇਲ ਕੱਸਣ ਲਈ, ਸ਼ਰਾਰਤੀ ਅਨਸਰਾਂ ਦੇ ਲਈ ਅਸੀਂ 21 ਮੈਂਬਰੀ ਕਮੇਟੀ ਆਪਣੇ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਵੱਲੋਂ ਬਣਾਈ ਗਈ ਆ, ਜਿਹਦੇ ਵਿੱਚ ਨਾਮ ਇਸ ਪ੍ਰਕਾਰ ਹੈ। ਸਾਡੇ ਨਾਲ ਸਾਡੇ ਪੂਜਨੀਯ ਸ਼੍ਰੀ ਰਘਵੀਰ ਬਾਬਾ ਜੀ, ਜੋ ਕਿ ਪੂਰੇ ਪੰਜਾਬ ਦੇ ਧਰਮ ਪ੍ਰਚਾਰਕ ਨੇ, ਇਹਨਾਂ ਦੀ ਜ਼ਿੰਮੇਵਾਰੀ ਤੇ ਇਹਨਾਂ ਦੇ ਨਾਲ ਸਹਾਇਕ ਜਿਹੜੇ ਰਹੇ ਨੇ ਸਾਡੇ ਨਿਤਿਨ ਜੀ ਗਿਰੀ ਮਹਾਰਾਜ, ਉਸ ਦੇ ਨਾਲ ਸਾਡੇ ਭੋਲਾ ਜੀ ਹੋ ਗਏ, ਇਹ ਨਾਲ ਸਾਡੇ ਲਾਲੀ ਬਾਬਾ ਜੀ, ਚਾਰ ਜਿਹੜੇ ਸੰਤ ਸਮਾਜ ਦੇ ਬੰਦੇ ਨੇ ਇਹ ਅਸੀਂ ਇਹਨਾਂ ਨੂੰ ਪੂਰੇ ਧਰਮ ਪ੍ਰਚਾਰਕ ਜਿਹੜੇ ਹੈਗੇ ਸਾਡੇ ਸੰਗਠਨ ਪੂਰੇ ਇੰਡੀਆ ਦੇ ਵਿੱਚ ਜਿਹੜੇ ਧਰਮ ਦਾ ਕੰਮ ਕਰਨਗੇ। ਜਿੰਨਾ ਵੀ ਸੰਤ ਸਮਾਜ ਜਿਹੜਾ ਹੈਗਾ ਵਾ, ਉਹ ਸਾਰਾ ਹੀ ਸਾਡੇ ਅਖਿਲ ਸਨਾਤਨ ਹਿੰਦੂ ਰਕਸ਼ਾ ਦੇ ਦਲ ਦੇ ਵਿੱਚ ਆਣਗੇ, ਜਿਹਦੇ ਵਿੱਚ ਸਾਡੇ ਯੂਥ ਦੀ ਅਸੀਂ ਜ਼ਿੰਮੇਵਾਰੀ ਆਪਣੀ ਜਿਹੜੀ ਲਗਾਈ ਗਈ ਹੈਗੀ ਆ, ਆਪਣੇ ਰਾਜਨ ਜੀ ਦੀ ਹੈਗੀ ਆ, ਜ਼ਿਲ੍ਹਾ ਪ੍ਰਧਾਨ ਜਿਹੜੇ ਸਾਡੇ ਨੇ। ਇਹ ਪੂਰਾ ਯੂਥ ਮਾਲਵਾ ਜ਼ੋਨ ਜਿਹੜਾ ਹੈਗਾ ਵਾ ਪੂਰਾ ਇਹ ਦੇਖਣਗੇ, ਜਿਹਦੇ ਵਿੱਚ ਕੱਲ੍ਹ ਨੂੰ ਕੋਈ ਇਸੇ ਤਰ੍ਹਾਂ ਦੀ ਪਰਿਸਥਿਤੀ ਆਉਂਦੀ ਆ, ਸਾਰਾ ਮਾਲਵਾ ਜ਼ੋਨ ਜਿਹੜਾ ਵਾ ਇਹਨਾਂ ਦੇ ਨਾਲ ਇਕੱਠਾ ਹੋ ਕੇ ਉਸ ਫਾਈਟ ਦੇ ਵਿੱਚ ਹੈਲਪ ਕਰੇਗਾ। ਤੀਸਰਾ ਆ ਜਾਂਦਾ ਵਾ ਸਾਡਾ ਆਪਣੇ ਲੀਗਲ ਐਡਵਾਈਜ਼ਰ ਦੇ ਹਿਸਾਬ ਦੇ ਨਾਲ ਵੀ ਜਿਹੜੀ ਕੋਈ ਪਾਰਟੀ ਤੇ ਕੇਸ ਹੁੰਦਾ ਜਾਂ ਸਾਡੇ ਸੰਗਠਨ ਦੇ ਕਿਸੇ ਮੈਂਬਰ ਤੇ ਵੀ ਕੋਈ ਪ੍ਰੋਬਲਮ ਆਉਂਦੀ ਆ ਜਾਂ ਹੋਰ ਵੀ ਕਈ ਕੋਈ ਕਾਰਨ ਬਣ ਜਾਂਦੇ ਆ, ਤੇ ਉਹਦੇ ਵਿੱਚ ਅਸੀਂ ਆਪਣਾ ਵਾਈਸ ਉਪ ਪ੍ਰਧਾਨ ਸਾਡੇ ਗਣੇਸ਼ ਜੀ ਹੋ ਗਏ, ਸੁਨੀਲ ਜੀ ਹੋ ਗਏ, ਫੌਜੀ ਜੀ ਸਾਡੇ ਰਿਟਾਇਰ ਆਰਮੀ ਚੋਂ ਨੇ, ਸਾਡੇ ਨਾਲ ਨਵੇਂ ਜੁੜੇ ਨੇ, ਫੌਜੀ ਜੀ ਹੋ ਗਏ, ਉਸ ਤੋਂ ਬਾਅਦ ਸਾਡੇ ਉਪ ਪ੍ਰਧਾਨ ਜਿਹੜੇ ਸੰਦੀਪ ਜੀ ਹੋ ਗਏ। ਇਹ ਚਾਰ ਮੈਂਬਰ ਜਿਹੜੇ ਆ ਸਾਡੇ ਲੀਗਲ ਐਡਵਾਈਜ਼ਰ ਆ ਦੇ ਨਾਲ ਗੱਲਬਾਤ ਕਰਨਗੇ, ਉਹਨਾਂ ਦੇ ਨਾਲ ਸਾਰਾ ਸਿਸਟਮ ਇਹ ਚਾਰ ਬਣਾਉਣਗੇ ਤੇ ਨਾਲ ਪ੍ਰੈਸ ਦਾ ਵੀ ਸਾਰੀ ਜ਼ਿੰਮੇਵਾਰੀ ਇਹਨਾਂ ਚਾਰਾਂ ਬੰਦਿਆਂ ਨੂੰ ਦਿੱਤੀ ਗਈ ਹੋਈ ਆ ਤੇ ਪ੍ਰੈਸ ਦੇ ਨਾਲ ਵਾਰਤਾਲਾਪ ਕਰਨਗੇ। ਜੇ ਕੱਲ੍ਹ ਨੂੰ ਕੋਈ ਇੰਨੀ ਨਿੱਕੀ ਹੁੰਦੀ ਜਾਂ ਕੁਝ ਵੀ ਕੋਈ ਪ੍ਰੋਗਰਾਮ ਹੁੰਦਾ ਵਾ, ਕਿਸੇ ਦੇ ਦੁੱਖ ਪੀੜ ਹੁੰਦੀ ਆ, ਇਹ ਸਾਰਾ ਸਿਸਟਮ ਗਣੇਸ਼ ਜੀ ਦੇ ਚਾਰ ਬੰਦਿਆਂ ਦੀ ਡਿਊਟੀ ਲਗਾਈ ਆ, ਇਹ ਹੋਣਗੇ। ਸੈਕੰਡਲੀ ਸਾਡਾ ਮੇਨ ਜਿਹੜੀ ਸਾਡਾ ਗੜ੍ਹ ਆ, ਸਾਡੀ ਤਾਕਤ ਆ, ਸਾਡੀ ਹਿੰਮਤ ਆ, ਸਾਡੇ ਸ਼ਸ਼ੀ ਜੀ ਜਿਹੜੇ ਨੇ ਸਾਡੇ ਹਰਿਆਣੇ ਦੇ ਵਿੱਚ ਜਿਹੜੇ ਪੂਰੇ ਦੇ ਹਰਿਆਣਾ ਪ੍ਰਦੇਸ਼ ਦੇ ਪ੍ਰਧਾਨ ਲਗਾਏ ਗਏ ਨੇ। ਪੂਰੇ ਹਰਿਆਣੇ ਦੀ ਜ਼ਿੰਮੇਵਾਰੀ ਯੂਥ ਦੀ, ਉੱਦਾਂ ਵੀ ਸਾਰਾ ਕੁਝ ਇਹਨਾਂ ਦੀ ਜ਼ਿੰਮੇਵਾਰੀ ਆ। ਜੇ ਕੱਲ੍ਹ ਉੱਥੇ ਜ਼ਰੂਰਤ ਪੈਂਦੀ ਆ ਸੰਗਠਨ ਦੇ ਪ੍ਰਤੀ ਜਾਂ ਕੋਈ ਪ੍ਰਦਰਸ਼ਨ ਕਰਨਾ ਕੁਝ ਵੀ ਹੈਗਾ ਵਾ, ਉਹ ਉੱਥੇ ਆਣਗੇ। ਜਿਹੜਾ ਸਾਡੇ ਵਾਲਾ ਸਿਸਟਮ ਹੋਏਗਾ, ਪੰਜਾਬ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ ਧਾਰਮਿਕ ਸਥਿਤੀ ਨੂੰ ਲੈ ਕੇ ਜਾਂ ਕਿਸੇ ਤਰ੍ਹਾਂ ਦੀ ਸਥਿਤੀ ਆਉਂਦੀ ਆ, ਤੇ ਹਰਿਆਣਾ ਦੇ ਵਿੱਚੋਂ ਸਾਰਾ ਯੂਥ ਇਕੱਠਾ ਕਰਕੇ ਸਾਡੇ ਸ਼ਸ਼ੀ ਜੀ ਲੈ ਕੇ ਆਉਣਗੇ। ਸੈਕੰਡ ਦੇ ਵਿੱਚ ਸਾਡੇ ਹਰਿਆਣਾ ਦੇ ਜਿਹੜੇ ਰਾਜਨੀਤਿਕ ਨੇਤਾ ਨੇ ਜਾਂ ਜੋ ਵੀ ਸਾਡੇ ਸਿਸਟਮ ਦੇ ਨਾਲ ਜਿਹੜੇ ਜੁੜਦੇ ਨੇ, ਉਹਨਾਂ ਦੇ ਨਾਲ ਸਾਡੇ ਮੋਹਿਤ ਜੀ ਜਿਹੜੇ ਉਪ ਪ੍ਰਧਾਨ ਪ੍ਰਦੇਸ਼ ਹਰਿਆਣਾ ਦੇ ਵਿੱਚ ਲਗਾਏ ਗਏ ਨੇ। ਰਾਜਨੀਤਿਕ ਜਿੰਨੇ ਵੀ ਸੀਐਮ ਪੀਐਮ ਜੋ ਵੀ ਜਿੰਨੇ ਵੀ ਸਾਰੀ ਗੱਲਬਾਤ ਕਰਨ ਦਾ ਜਿਹੜਾ ਜ਼ਿੰਮੇਵਾਰੀ ਅਸੀਂ ਮੋਹਿਤ ਜੀ ਦੀ ਲਗਾਈ ਗਈ ਆ।
ਇਲੈਕਸ਼ਨਾਂ ਬਾਰੇ ਜਾਣਕਾਰੀ, ਐਮਪੀ ਦੇ ਇਲੈਕਸ਼ਨ।
ਇਲੈਕਸ਼ਨ ਬਿਲਕੁਲ ਅਸੀਂ ਇਲੈਕਸ਼ਨ ਜਿਹੜਾ ਵਾ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਲੜੇਗਾ ਤੇ ਅਸੀਂ ਤੁਹਾਨੂੰ ਇਸੇ ਕਰਕੇ ਅੱਜ ਸ਼ੇਰ ਬੁਲਾਇਆ ਗਿਆ ਸੀਗਾ। ਅਸੀਂ ਆਪਣੇ ਸਿਰ ਤੋਂ ਅਸੀਂ ਇਲੈਕਸ਼ਨ ਲੜ ਰਹੇ ਹਾਂ। ਸਾਡੀ ਮੁਹਿੰਮ ਜਿਹੜੀ ਆ ਅੰਦਰੋਂ ਗਤੀ ਬਹੁਤ ਜ਼ਿਆਦਾ ਚੱਲ ਰਹੀ ਸੀ, ਬਾਕੀ ਸਭ ਨੂੰ ਪਤਾ ਵੀ ਆ। ਤੇ ਅਸੀਂ 15 ਤਰੀਕ ਜਿਹੜੀ 15 ਫਰਵਰੀ 2024 ਦੇ ਵਿੱਚ ਹੈਗਾ ਵਾ ਸਾਡਾ ਤਕਰੀਬਨ ਜਿੰਨੇ ਵੀ ਹਰ ਪਿੰਡ, ਹਰ ਕੂਚਾ, ਹਰ ਸ਼ਹਿਰ ਦੇ ਵਿੱਚ ਜਿੱਦਾਂ ਜਿੱਦਾਂ ਮੀਟਿੰਗ ਹੋਏਗੀ, ਉਹ ਤੁਹਾਡੇ ਤੱਕ ਤੁਹਾਡੇ ਮਾਧਿਅਮ ਰਾਹੀਂ, ਸਾਡੇ ਪ੍ਰੈਸ ਦੇ ਮਾਧਿਅਮ ਰਾਹੀਂ ਸਾਰਿਆਂ ਤੱਕ ਸੰਦੇਸ਼ ਪਹੁੰਚ ਜਾਏਗਾ ਤੇ ਇਲੈਕਸ਼ਨ ਪ੍ਰੋਪਰ ਲੜੇ ਜਾਣਗੇ ਜੀ। ਬਾਕੀ ਜਿਹੜੀ ਅਗਲੀ ਗੱਲਬਾਤ ਜਿਹੜੀ ਜਾਣਕਾਰੀ ਹੈਗੀ ਆ ਸਾਡੇ ਰਘਵੀਰ ਬਾਬਾ ਜੀ ਦੇ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਮੈਂ ਮਹੰਤ ਰਘੁਵੀਰਨਾਥ, ਧਰਮ ਪ੍ਰਚਾਰਕ ਪੰਜਾਬ, ਜੋ ਅੱਜ ਸਾਡੇ ਏਕਤਾ ਹਿੰਦੂ ਰਕਸ਼ਾ ਦਲ ਦੀ ਅਹਿਮ ਮੀਟਿੰਗ 21 ਮੈਂਬਰੀ ਕਮੇਟੀ ਨੂੰ ਲੈ ਕੇ ਰੱਖੀ ਗਈ ਹੈ ਸਾਡੇ ਦਫ਼ਤਰ ਦੇ ਵਿੱਚ, ਤੇ ਸਾਡੇ ਹਰਿਆਣਾ ਪ੍ਰਦੇਸ਼ ਤੋਂ ਪੰਜਾਬ ਪ੍ਰਧਾਨ ਸਾਡੇ ਏਕਤਾ ਹਰਿਆਣਾ ਪ੍ਰਦੇਸ਼ ਤੋਂ ਸ਼ਸ਼ੀ ਜੀ, ਸਾਡੇ ਮਹਾਸਚਿਵ ਤਾਂ ਸ਼ਿਵਾਈ ਜੀ ਤੇ ਸਾਡੀ ਇਸਤਰੀ ਵਿੰਗ ਦੇ ਮਾਤਾ ਜੀ ਕੁਲਵੰਤ ਕੌਰ ਜੀ, ਸਾਡੇ ਨਾਲ ਮੌਜੂਦ ਜਿੰਨੇ ਵੀ ਮੈਂਬਰ, ਸਾਰਿਆਂ ਦਾ ਮੈਂ ਮੀਟਿੰਗ ਦੇ ਵਿੱਚ ਧੰਨਵਾਦ ਕਰਦਾ ਹਾਂ ਤੇ ਆਪ ਸਭ ਪੱਤਰਕਾਰਾਂ ਦਾ ਵੀ ਧੰਨਵਾਦ ਕਰਦਾ। ਤੇ ਜਿਹੜੀ ਇਹ ਮੀਟਿੰਗ ਰੱਖੀ ਗਈ ਹੈ 21 ਮੈਂਬਰੀ ਤਾਂ ਇਹਦੇ ਵਿੱਚ ਤਾਂ ਜਿਹੜੇ ਸਾਡੇ ਮਾਤਾ ਜੀ ਹੈ ਇਸਤਰੀ ਵਿੰਗ ਦੇ ਪ੍ਰਧਾਨ ਲਾਏ ਗਏ ਨੇ। ਕਿਸੇ ਵੀ ਭੈਣ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰਿਸਥਿਤੀ ਆਉਂਦੀ ਹੈ ਤੇ ਸਾਡੀ ਭੈਣ ਜੀ ਤੇ ਨਾਲ ਉਹਨਾਂ ਦੇ ਖੜ੍ਹ ਕੇ ਤੇ ਉਹਦਾ ਹੱਲ ਕਰਨਗੇ। ਬਾਕੀ ਜੋ ਵੀ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਪਰਿਸਥਿਤੀ ਹੋਏਗੀ, ਹਿੰਦੂ ਰਕਸ਼ਾ ਦਲ ਹਰ ਇੱਕ ਮੈਂਬਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਰਹੇਗਾ। ਬਾਕੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ। ਜੈ ਸ਼੍ਰੀ ਰਾਮ ਜੀ।